ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਪਹਿਲਾਂ ਪਿੱਛੇ ਸੀ ਉਹ ਸਿਰੇ ਤੇ, ਉੱਥੋਂ ਕੱਲ੍ਹ ਦੇ ਚੱਲਦੇ ਚੱਲਦੇ ਜਿਹੜੇ ਕਿੱਲ ਸੀਗੇ ਉਹ ਇੱਥੇ ਹੀ ਲਾਏ ਵੇ ਸੀ। ਇਹ ਤੋਂ ਗਾਹਾਂ ਕੰਧ ਕੋਲੇ ਪ੍ਰਸ਼ਾਸਨ ਹਟ ਕੇ ਪਿੱਛੇ ਪਿੱਛੇ ਕੱਲ੍ਹ ਝੁੱਟੀ ਲਾਈ ਸੀ।
ਇੱਕ ਮਿੰਟ, ਮਾਤਾ ਜੀ ਦਾ ਤੁਹਾਡੇ ਨਾਲ ਹੀ ਆ, ਹਜੇ ਉਹ ਨਹੀਂ ਹੈਗੇ।
ਕੱਲ੍ਹ ਪਿੱਛੇ
ਮਿੰਟ ਮਿੰਟ
ਕੱਲ੍ਹ ਪਿੱਛੇ ਹਟ ਗਏ ਸੀਗੇ, ਅੱਜ ਕੰਧ ਦੇ ਪਿਛਲੇ ਪਾਸੇ ਕਰਤੇ ਜਿਹੜੇ ਕਿੱਲ ਕੁੱਲ ਗੱਡੇ ਵੇ ਸੀ, ਉੱਥੇ ਤੱਕ ਕੱਲ੍ਹ ਦੀਆਂ ਫੌਜਾਂ ਪਹੁੰਚ ਗਈਆਂ। ਹੁਣ ਅਸੀਂ ਜਮਾਂ ਆਹਮੋ ਸਾਹਮਣੇ ਖੜ੍ਹੇ ਹਾਂ। ਇਹ ਤੋਂ ਬਾਅਦ ਹੁਣ ਇਸ ਤੋਂ ਬਾਅਦ ਜਦੋਂ ਵੀ ਕਾਲ ਆਊਗੀ, ਹਜੇ ਆਗੂਆਂ ਦੀ ਕਾਲ ਨਹੀਂ ਆਈ, ਜਦੋਂ ਵੀ ਮੰਨ ਲਓ ਉਹਨਾਂ ਨੇ ਕਿਹਾ ਵੀ ਬਾਰਡਰ ਆ ਪੱਟ ਪਾਉਣਾ ਹੈ, ਉਹ ਤੋਂ ਬਾਅਦ ਅਸੀਂ ਗਾਹਾਂ ਲੰਘਾਂਗੇ ਇੱਥੋਂ। ਉੱਧਰ ਪ੍ਰਸ਼ਾਸਨ ਵੱਡੀ ਪੱਧਰ 'ਤੇ ਫਾਇਰ ਰੇਟਾਂ ਵੀ ਲਾਈਆਂ ਵੀਆਂ ਨੇ, ਵੱਡੀ ਪੱਧਰ 'ਤੇ ਉੱਧਰ ਫਾਇਰ ਰੇਟਾਂ ਵੀ ਲਾਈਆਂ ਵੀਆਂ ਨੇ। ਇੱਧਰਲੇ ਪਾਸੇ ਸਾਰਾ ਆਪਣਾ ਪੰਜਾਬ ਵਾਲੇ ਵੀਰ ਖੜ੍ਹੇ ਨੇ ਧੁਰ ਤਾਈਂ। ਇਹ ਮੰਨ ਲਓ ਵੀ ਜਿੰਨਾ ਚਿਰ ਤਾਹਾਂ ਤੋਂ ਸਾਨੂੰ ਆਗੂਆਂ ਦੀ ਕਾਲ ਨਹੀਂ ਆਉਂਦੀ, ਓਨਾ ਚਿਰ ਅਸੀਂ ਗਾਹਾਂ ਨਹੀਂ ਵਧਦੇ। ਜਦੋਂ ਆਗੂਆਂ ਦੀ ਕਾਲ ਆ ਗਈ, ਉਦੋਂ ਅਸੀਂ ਗਾਹਾਂ ਜਾਣਾ। ਇੱਥੇ ਉਹ ਪ੍ਰਸ਼ਾਸਨ ਕੰਧ ਦੇ ਪਰਲੇ ਪਾਸੇ ਵਗ ਗਿਆ। ਪਹਿਲਾਂ ਪ੍ਰਸ਼ਾਸਨ ਤੋਂ ਕਿਲੋਮੀਟਰ ਗਾਹਾਂ ਸੀ, ਕੱਲ੍ਹ ਦੇ ਜੱਦੋ ਜਹਿਦ ਕਰਦੇ ਕਰਦੇ ਇੱਥੇ ਪਹੁੰਚ ਗਿਆ। ਹੁਣ ਜਦੋਂ ਵੀ ਪਿੱਛੋਂ ਕਾਲ ਆਉਂਦੀ ਹੈ, ਉਦੋਂ ਬਾਅਦ ਫਿਰ ਆਹ ਬੈਰੀਗੇਟ ਚੱਕਾਂਗੇ, ਨਾਲੇ ਜੇਸੀਬੀ ਆਊਗੀ, ਹਾਈਡਰੇ ਕਹਿੰਦੇ ਸੀ ਪਿੱਛੋਂ ਆ ਰਹੇ ਨੇ, ਟਰੈਕਟਰਾਂ ਨਾਲ ਟੋਚਨ ਪਾਵਾਂਗੇ। ਸਾਰੇ ਵੀਰ ਤਿਆਰ ਬਰ ਤਿਆਰ ਖੜ੍ਹੇ ਨੇ। ਮਹਿਲ ਕਲਾਂ ਬਲਾਕ ਦੇ, ਜ਼ਿਲ੍ਹਾ ਬਰਨਾਲਾ।